ਪਰਮ ਸਤਿਕਾਰ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਆਓ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
Waheguru ji ਕੀ ਫਤਿਹ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਖਾਲਸਾ ਪੰਥ ਦੀ ਸਾਧਨਾ ਸਮੇਂ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਉਂਦੇ ਸਮੇਂ ਉਸ ਸਮੇਂ ਜੋ ਤਕਰੀਰ ਕੀਤੀ, ਉਸ ਦੇ ਪ੍ਰਸੰਗ ਨੂੰ ਜੜਤੌਲੀ ਦੀਆਂ ਭੈਣਾਂ ਵੱਲੋਂ ਇੰਜ ਸੁਣੋ ਜੀ।
ਮੈਂ ਨਾਗਾਂ ਨੂੰ ਪਾਵਾਂ ਤੀਰਾਂ ਦੇ ਅੱਗੇ, ਮੈਂ ਬਿਜਲੀ ਮਚਾਵਾਂ ਸ਼ਮਸ਼ੀਰਾਂ ਦੇ ਅੱਗੇ, ਮੈਂ ਟੁੱਟੀ ਗਰੀਬਾਂ ਦੀ ਕਿਸਮਤ ਨੂੰ ਜੋੜਾਂ, ਇੱਕ ਧਾਰ ਦੇ ਅੱਗੇ ਪਾਈ ਧਾਰਾਂ ਨੂੰ ਰੋੜਾਂ। ਸਤਲੁਜ ਦੇ ਪਾਣੀ 'ਚ ਪਾ ਕੇ ਪਤਾਸੇ, ਮਾਸੂਮਾਂ ਦੇ ਚਿਹਰਿਆਂ ਤੇ ਲਿਆਉਣੇ ਮੈਂ ਹਾਸੇ। ਐਸਾ ਮੈਂ ਇੱਕ ਪੰਥ ਸਜਾਵਾਂ, ਸਵਾ ਲੱਖ ਦੇ ਨਾਲ ਇੱਕ ਸਿੰਘ ਨੂੰ ਲੜਾਵਾਂ।
ਸੋਲਾਂ ਸੌ ਨੜਿਨਵੇਂ ਵਿਸਾਖੀ ਦਿਨ ਕੇਸਗੜ੍ਹ ਕਿਹਾ ਦਸ਼ਮੇਸ਼ ਮੈਨੂੰ ਪਿਆਰਿਆਂ ਦੀ ਲੋੜ ਹੈ। ਕੱਖਾਂ ਦੀਆਂ ਕੁੱਲੀਆਂ 'ਚ ਕੱਟਦੇ ਨੇ ਦਿਨ ਜਿਹੜੇ, ਉਹਨਾਂ ਨੂੰ ਵੀ ਮਹਿਲਾਂ ਤੇ ਚੁਬਾਰਿਆਂ ਦੀ ਲੋੜ ਹੈ। ਖੋਲ੍ਹਣਾ ਹੈ ਕਿਸਮਤਾਂ ਦਾ ਅੱਜ ਮੈਂ ਕਾਰਖਾਨਾ, ਅੱਜ ਮੈਨੂੰ ਕਿਸਮਤਾਂ ਦੇ ਮਾਰਿਆਂ ਦੀ ਲੋੜ ਹੈ। ਜੈ ਹਿੰਦ ਬੋਲਿਆਂ ਤੇ ਹੋਣੇ ਨਹੀਂ ਗੁਜ਼ਾਰੇ ਸਾਡੇ, ਸਾਨੂੰ ਸੋ ਨਿਹਾਲ ਦੇ ਜੈਕਾਰਿਆਂ ਦੀ ਲੋੜ ਹੈ। ਕੇਸ ਗੜੀ ਮੈਦਾਨ ਦੀਵਾਨ ਸਜਾਏ ਨੇ, ਕੇਸ ਗੜੀ ਮੈਦਾਨ ਦੀਵਾਨ ਸਜਾਏ ਨੇ।
ਨੰਗੀ ਲੈ ਸ਼ਮਸ਼ੀਰ ਗੁਰੂ ਜੀ ਆਏ ਨੇ, ਨੰਗੀ ਲੈ ਸ਼ਮਸ਼ੀਰ ਗੁਰੂ ਜੀ ਆਏ ਨੇ।
ਕਹਿੰਦੇ ਸਿੰਘੋ ਅਸਲੀ ਬਿਆਨ ਸੁਣਾਉਣਾ ਮੈਂ, ਕਹਿੰਦੇ ਸਿੰਘੋ ਅਸਲੀ ਬਿਆਨ ਸੁਣਾਉਣਾ ਮੈਂ, ਐ ਤਲਵਾਰ ਦੀ ਨੋਕ ਚ ਪੰਥ ਸਜਾਉਣਾ ਮੈਂ, ਐ ਤਲਵਾਰ ਦੀ ਨੋਕ ਚ ਪੰਥ ਸਜਾਉਣਾ ਮੈਂ। ਸਿਰ ਲੱਥ ਜੋਧਿਆਂ ਦੀ ਹੈ ਪਰਤੀ ਭਰਨੀ ਮੈਂ, ਸਿਰ ਲੱਥ ਜੋਧਿਆਂ ਦੀ ਹੈ ਪਰਤੀ ਭਰਨੀ ਮੈਂ।
ਜਿਸ ਨੇ ਰੱਖਿਆ ਦੇਸ਼ ਕੌਮ ਦੀ ਕਰਨੀ ਐ, ਜਿਸ ਨੇ ਰੱਖਿਆ ਦੇਸ਼ ਕੌਮ ਦੀ ਕਰਨੀ ਐ।
ਜ਼ਾਲਮ ਸੋਧਣ ਵਾਲਾ ਪੰਥ ਸਜਾਉਣਾ ਮੈਂ, ਜ਼ਾਲਮ ਸੋਧਣ ਵਾਲਾ ਪੰਥ ਸਜਾਉਣਾ ਮੈਂ, ਐ ਤਲਵਾਰ ਦੀ ਨੋਕ ਚ ਪੰਥ ਸਜਾਉਣਾ ਮੈਂ, ਐ ਤਲਵਾਰ ਦੀ ਨੋਕ ਚ ਪੰਥ ਸਜਾਉਣਾ ਮੈਂ। ਅਮਰ ਹੋ ਜਾਊ ਜਿਹੜਾ ਅੰਮ੍ਰਿਤ ਪੀਊਗਾ, ਅਮਰ ਹੋ ਜਾਊ ਜਿਹੜਾ ਅੰਮ੍ਰਿਤ ਪੀਊਗਾ।
ਮੌਤ ਮਰਦ ਦੀ ਮਰ ਕੇ ਸਦਾ ਲਈ ਜੀਊਗਾ, ਮੌਤ ਮਰਦ ਦੀ ਮਰ ਕੇ ਸਦਾ ਲਈ ਪੀਊਗਾ।
ਸਭ ਨੂੰ ਬਾਟੇ ਅੰਮ੍ਰਿਤ ਇੱਕ ਛਕਾਉਣਾ ਮੈਂ, ਸਭ ਨੂੰ ਬਾਟੇ ਅੰਮ੍ਰਿਤ ਇੱਕ ਛਕਾਉਣਾ ਮੈਂ। ਐ ਤਲਵਾਰ ਦੀ ਨੋਕ ਚ ਪੰਥ ਸਜਾਉਣਾ ਮੈਂ, ਐ ਤਲਵਾਰ ਦੀ ਨੋਕ ਚ ਪੰਥ ਸਜਾਉਣਾ ਮੈਂ। ਅਮਰ ਹੋ ਜਾਊ ਸਦਾ ਲਈ ਸੰਸਾਰ ਉੱਤੇ, ਅਮਰ ਹੋ ਜਾਊ ਸਦਾ ਲਈ ਸੰਸਾਰ ਉੱਤੇ।
ਨੱਚੂ ਜਿਹੜਾ ਸੂਰਾ ਖੰਡੇ ਦੀ ਧਾਰ ਉੱਤੇ, ਨੱਚੂ ਜਿਹੜਾ ਸੂਰਾ ਖੰਡੇ ਦੀ ਧਾਰ ਉੱਤੇ।
ਤੇਜ ਧਾਰ ਤੇ ਨਾਚ ਕਰਨ ਸਿਖਲਾਉਣਾ ਮੈਂ, ਤੇਜ ਧਾਰ ਤੇ ਨਾਚ ਕਰਨ ਸਿਖਲਾਉਣਾ ਮੈਂ। ਐ ਤਲਵਾਰ ਦੀ ਨੋਕ ਚ ਪੰਥ ਸਜਾਉਣਾ ਮੈਂ, ਐ ਤਲਵਾਰ ਦੀ ਨੋਕ ਚ ਪੰਥ ਸਜਾਉਣਾ ਮੈਂ। ਜਾਤ ਪਾਤ ਦੇ ਝਗੜੇ ਬੈਠੇ ਪਾਈ ਜੋ, ਜਾਤ ਪਾਤ ਦੇ ਝਗੜੇ ਬੈਠੇ ਪਾਈ ਜੋ।
ਸਾਰੇ ਇਕੱਠੇ ਕਰਨੇ ਭਾਈ ਭਾਈ ਜੋ, ਸਾਰੇ ਇਕੱਠੇ ਕਰਨੇ ਭਾਈ ਭਾਈ ਜੋ।
ਸੂਖਮ ਚਿੜੀਆਂ ਕੋਲੋਂ ਬਾਜ ਤੜਾਉਣਾ ਮੈਂ, ਸੂਖਮ ਚਿੜੀਆਂ ਕੋਲੋਂ ਬਾਜ ਤੜਾਉਣਾ ਮੈਂ। ਐ ਤਲਵਾਰ ਦੀ ਨੋਕ ਚ ਪੰਥ ਸਜਾਉਣਾ ਮੈਂ, ਐ ਤਲਵਾਰ ਦੀ ਨੋਕ ਚ ਪੰਥ ਸਜਾਉਣਾ ਮੈਂ, ਐ ਤਲਵਾਰ ਦੀ ਨੋਕ ਚ ਪੰਥ ਸਜਾਉਣਾ ਮੈਂ। ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ।
ਬੰਦ ਕਰ।